ਸੁਭਾਵਿਕ ਹੀ ਗੱਲ ਹੈ, ਜਿਹਨੇ ਵਿਖਾਵਾ ਕਰਨਾ ਉਤਨੀ ਗੱਲ ਹੁੰਦੀ ਨਹੀਂ, ਵਿਖਾਵਾ ਬਹੁਤਾ ਕਰ ਲੈਂਦਾ। ਅੱਜ ਦਾ ਜਿਹੜਾ ਬੇੜਾ ਗਰਕ ਇਹਦੇ ਕਰਕੇ ਹੋਇਆ, ਉਤਨੇ ਉਹਦੇ ਕੋਲ ਹੈ ਨਹੀਂ ਅਤੇ ਜਿਤਨਾ ਉਹ ਵਿਖਾਵਾ ਕਰ ਲੈਂਦਾ। ਇਹਦੇ ਕਰਕੇ ਸਤਿਗੁਰਾਂ ਦੀ ਬਾਣੀ ਨੇ ਫੈਸਲਾ ਕੀਤਾ। ਸਤਿਗੁਰੂ ਕਹਿੰਦੇ ਨੇ ਕਿ ਬਿਨ ਗਾਹਕ ਗੁਣ ਵੇਚੀਐ ਤਉ ਗੁਣ ਸਹਿਗੋ ਜਾਏ। ਦੁਨੀ ਚੰਦ ਨੂੰ ਕਹਿੰਦੇ ਨੇ, ਦੁਨੀ ਚੰਦ, ਇੱਥੇ ਰੱਬ ਦੇ ਫਕੀਰ ਗੁਣਾਂ ਦੀ ਪੰਡਾਂ, ਗੁਣਾਂ ਦੀਆਂ ਗਠੜੀਆਂ ਲਈ ਫਿਰਦੇ ਆ ਅਤੇ ਜਗਤ ਨੂੰ ਦਿੰਦੇ ਫਿਰਦੇ ਆ, ਪਰ ਇਹ ਗਠੜੀ ਉਹਦੇ ਕੋਲ ਖੋਲੀ ਜਾਂਦੀ ਹੈ। ਗੁਣ ਕਾ ਗਾਹਕ ਜੇ ਮਿਲੇ ਤਉ ਗੁਣ ਲਾਖ ਵਿਕਾਏ। ਜਿਹਦੇ ਜਿਹਨੂੰ ਕਦਰੇ ਨਹੀਂ ਹੈ ਗੁਣ ਦੀ, ਤਾਂ ਉਹਦੇ ਕੋਲ ਗੰਠੜੀ ਖੋਲ ਲਈ ਹੈ, ਉਹਦੇ ਕੋਲ ਖੋਲ ਲਈ, ਉਹਨੂੰ ਕਦਰੇ ਨਹੀਂ ਹੈ, ਤਾਂ ਉਹ ਗੰਠੜੀ ਖੋਲੇ ਦਾ ਕੋਈ ਫਾਇਦਾ ਨਹੀਂ। ਉਹਨੂੰ ਭਾਅ ਵੀ ਦੱਸਦੀ ਹੈ ਵੀ ਵਸਤੂ ਹੈ, ਪਦਾਰਥ ਹੈ, ਕਿਉਂਕਿ ਉਹਦੀ ਉਹਦੇ ਵਿੱਚ ਰੁਚੀ ਹੈ ਨਹੀਂ ਹੈ। ਉਹਨੂੰ ਘੱਟ ਦੱਸੋ ਭਾਵੇਂ ਵੱਧ ਦੱਸੋ। ਹੁਣ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਡੇ ਅੰਦਰ ਦੇ ਗੁਣਾਂ ਦੀ ਗੱਲ ਕਰਦੇ ਨੇ, ਬਿਨ ਗਾਹਕ ਗੁਣ ਵੇਚੀਏ ਤਉ ਗੁਣ ਸਹਿਗੋ ਜਾਏ। ਜ਼ਬਰਦਸਤੀ ਦੇ ਨਾਲ ਗੁਣ ਨਹੀਂ ਸਿਖਾਇਆ ਜਾਂਦਾ, ਜ਼ਬਰਦਸਤੀ ਦੇ ਨਾਲ ਕਿਸੇ ਨੂੰ ਰੱਬ ਦੇ ਨਾਲ ਨਹੀਂ ਜੋੜਿਆ ਜਾਂਦਾ। ਜਿਹੜਾ ਤੇਰੇ ਕੋਲ ਹੈ ਉਹ ਵੀ ਸਹਿਗੋ ਹੋ ਜਾਏਗਾ, ਉਹ ਵੀ ਘਟ ਜਾਏਗਾ, ਕਿਉਂਕਿ ਜਿਹਦੇ ਅੰਦਰ ਲਾਲਚ ਆ ਜੇ, ਲੱਖਾਂ ਯਤਨ ਕਰ ਲਓ ਉਹਨੂੰ ਸਿਖਾਉਣ ਦੇ ਲਈ, ਉਹਨੂੰ ਦੱਸਣ ਦੇ ਲਈ, ਉਹਨੇ ਇੱਕ ਗੱਲ ਨਹੀਂ ਮੰਨਣੀ, ਆਪਣੇ ਹਿਸਾਬ ਦੇ ਨਾਲ ਚੱਲਣਾ। ਉਹਦਾ ਗੁਣ ਜਿਹੜਾ ਸਿਖਾ ਰਿਹਾ ਹੈ ਤਾਂ ਫਿਰ ਉਹ ਆਪਣੇ ਗੁਣ ਨੂੰ ਵੀ ਸਹਿਗੋ ਕਰ ਲੈਂਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹਦੇ ਕਰਕੇ ਭਾਈ ਉਹਨੂੰ ਆਪਣੇ ਤੇ ਛੱਡ ਦਿਓ ਕਿ ਜਿਹੜਾ ਉਹਦਾ ਦਿਲ ਕਰਦਾ ਭਾਈ ਉਹ ਕਰ, ਕਿਉਂਕਿ ਜਦੋਂ ਗੁਣਾਂ ਦੀ ਗੱਲ ਆਉਂਦੀ ਹੈ ਤਾਂ ਗੁਣ ਦਾ ਸਾਹਮਣੇ ਹੁੰਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਫਿਰ ਨਿੱਤਰਦਾ ਉਹੀ ਹੈ ਜਿਹਦੇ ਕੋਲ ਗੁਣ ਹੁੰਦੇ। ਵਿਖਾਵੇ ਵਾਲਾ ਨਹੀਂ ਨਿੱਤਰਦਾ। ਕਿੰਨੇ ਕੁ ਦਿਨ ਵਿਖਾਵਾ ਕਰੇਗਾ? ਇੱਕ ਦਿਨ ਕਰੇਗਾ। ਕਿੰਨੇ ਕੁ ਦਿਨ ਚਤਰਾਈਆਂ ਚਲਾਕੀਆਂ ਕਰੇਗਾ? ਇੱਕ ਦਿਨ ਕਰੇਗਾ, ਦੋ ਦਿਨ ਕਰੇਗਾ, ਤਿੰਨ ਦਿਨ ਕਰੇਗਾ। ਸਿਆਣੇ ਕਹਿੰਦੇ ਨੇ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਤਾਂ ਆਈ ਜਾਂਦਾ ਨਾ। ਕਿੰਨੀਆਂ ਕੁ ਦਿਨ ਚੋਰੀਆਂ ਕਰਿਆ, ਕਿੰਨਾ ਕੁ ਤੂੰ ਕੁਫਰ ਤੋਲੇਗਾ? ਦੁਨੀ ਚੰਦ ਨੂੰ ਕਹਿੰਦੇ ਨੇ, ਦੁਨੀ ਚੰਦ ਧਨ ਦੌਲਤ ਤਾਂ ਜੋੜੀ ਹੈ, ਲਾਜ਼ਮੀ ਹੈ, ਕੁਫਰ ਤਾਂ ਤੋਲੇ ਹੈ। ਅੱਗੇ ਵਪਾਰ ਦਾ ਕੰਮ ਹੈ, ਵਪਾਰ ਕੁਫਰ ਤੋਂ ਬਿਨਾਂ ਹੋ ਨਹੀਂ ਸਕਦਾ, ਝੂਠ ਤੋਂ ਬਿਨਾਂ ਹੋ ਨਹੀਂ ਸਕਦਾ, ਫਰੇਬ ਤੋਂ ਬਿਨਾਂ ਵੀ ਨਹੀਂ ਹੋ ਸਕਦਾ। ਕਿਉਂਕਿ ਜੇ ਜਿਤਨੇ ਦੀ ਚੀਜ਼ ਲਿਆਂਦੀ ਹੈ ਉਤਨੇ ਦੀ ਵੇਚੇਗਾ, ਉਹਦੇ ਵਿੱਚ ਕੋਈ ਮੁਨਾਫਾ ਨਹੀਂ ਹੈ, ਉਹਦੇ ਵਿੱਚ ਕੋਈ ਲਾਭ ਨਹੀਂ ਹੈ, ਤਾਂ ਇਤਨਾ ਕਾਰੋਬਾਰ ਫਿਰ ਬਹੁਤਾ ਇਹ ਵਾਧੇ ਦੇ ਵਿੱਚ ਨਹੀਂ ਹੋ।